ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ ਲਗਭਗ 10-11 ਜੀ, ਜਿੰਨਾ ਚੋਂ ਇੱਕ ਤਾਂ ਨਗੀਨਾ ਹੀ ਆ ਵੀਰੇ ਮੋਰਾ ਦਾ, ਕੱਟੀ ਆ, ਬਾਹਲੀ ਸ਼ੌਕੀਨ ਆ, ਆ ਕੇ ਜਦੋਂ ਤੁਸੀਂ ਦੇਖੋਗੇ ਦਿਲ ਖੁਸ਼ ਹੋ ਜਾਊਗਾ। ਵੱਛੀਆਂ ਦੀ ਗੱਲ ਕਰੀਏ ਤਾਂ HF ਆ ਜਾਂਦੀਆਂ ਨੇ ਜੀ, ਜਰਸੀ ਆ ਜਾਂਦੀ ਆ, ਗੱਬਣ ਪਾਸ ਵੀ ਆ, ਤੇ ਇੱਕ ਜਿਹੜੀ ਚੀਜ਼ ਮਿਲਦੀ ਨਹੀਂ ਤੇ ਉਹ ਬਾਈ ਪਤਾ ਨਹੀਂ ਕਿੱਥੋਂ ਲੱਭ ਲਿਆਇਆ, ਬਲੈਕ ਵਾਲਾ ਕੰਮ ਹੀ ਆ, ਆਇਰ ਸ਼ਹਿਰ ਦਾ ਤੋਹਫਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਗੌਰ ਨਾਲ ਆਪਦੀ ਵੀਡੀਓ ਨੂੰ ਐਂਡ ਤੱਕ ਦੇਖਿਓ ਵੀਰੇ, ਸਾਰੀ ਵੀਡੀਓ ਵੇਖਿਆ ਕਰੋ। ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ, ਕੋਈ ਵੀਰ ਆਪਦਾ ਟੈਸਟ ਕਰਵਾਉਣਾ ਚਾਹੁੰਦਾ ਹੋਵੇ ਤਾਂ ਕਰਵਾ ਸਕਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਵੀਰੇ ਸੰਦੀਪ ਸਿੰਘ ਹੈ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8437468152 ਜੀ।
ਅੱਜ ਤੋਹਫੇ ਹੀ ਲੈ ਆਂਦੇ ਫਿਰ?
ਹਾਂਜੀ, ਆਪਣੇ ਕੋਲ ਟੌਪ ਦੀ ਬਰੀਡ ਆ ਵੀਰੇ। ਆਪਣੇ ਕੋਲੇ ਕੱਟੀ ਆ ਮੋਹਰਾ ਦੀ, ਠੀਕ ਆ ਜੀ, ਜਰਸੀ ਆ, ਐਰਸ਼ਾਇਰ ਆ, ਆਪਣੇ ਕੋਲ ਚੈੱਕ ਪਾਸ ਵੱਛੀਆਂ ਵੀਰੇ। ਮੇਰਾ ਭਰਾ, ਹਾਂਜੀ, ਮੈਂ ਇਹ ਕਹਿੰਦਾ ਵੀ ਮੇਰਾ ਭਰਾ ਸਾਰੀ ਵੀਡੀਓ ਵੇਖਿਓ, ਸਾਰੀ ਵੀਡੀਓ ਦੇ ਵਿੱਚ ਸਾਰਾ ਟਾਈਮ ਕੱਢ ਕੇ ਜੇ 5-10 ਮਿੰਟ ਲੱਗਦੇ ਵੀਡੀਓ ਦੇਖ ਲਓ ਸਾਰੀ, ਹਰ ਹਰ ਤਰ੍ਹਾਂ ਦਾ ਪਸ਼ੂ ਹਰ ਰੇਟ ਦਾ ਮਿਲੂਗਾ।
ਮੁੱਲ ਕਿੰਨੇ ਤੋਂ ਸਟਾਰਟ ਹੋ ਜਾਂਦਾ?
ਮੁੱਲ ਵੀਰੇ ਆਪਣਾ ਸਟਾਰਟ ਹੋ ਜਾਊਗਾ 3200 ਤੋਂ ਵੱਛੀ ਦਾ।
ਅੱਛਾ, ਛੋਟਾ ਭਾਈ, ਠੀਕ ਆ।
ਹਾਂ, ਛੋਟਾ ਭਾ ਜਰਸੀ ਮਿਲੂਗੀ 3200 ਤੋਂ ਸਟਾਰਟ ਹੋ ਕੇ ਵੀਰੇ, ਵੀ ਜਿਹੋ ਜਿਹੀ ਵੱਛੀ ਉਹੋ ਜਿਹਾ ਮੁੱਲ ਹੋ ਜਾਊਗਾ ਹਰ ਤਰ੍ਹਾਂ ਦਾ।
ਹਾਂ, ਉਹ ਉੱਪਰ ਨੂੰ ਜਿੱਥੇ ਮਰਜ਼ੀ ਜਾ ਸਕਦੇ ਆ ਜੀ।
ਹਾਂਜੀ।
ਇਧਰੋਂ ਹੀ ਸ਼ੁਰੂ ਕਰ।
ਇਹ ਕਰੋ ਜੀ ਨਗੀਨੇ ਤੋਂ ਸਟਾਰਟ ਵੀਰੇ।
ਕੱਟੀ ਤੂੰ ਇੱਕ ਹੀ ਲੈ ਕੇ ਆਉਣਾ ਹੁੰਨਾ ਤੇ ਛਾਂਟਵਾਂ ਚੀਜ਼ ਹੀ ਹੁੰਦੀ ਆ।
ਕੱਟੀ ਵੀਰ ਜੀ, ਮੈਂ ਕੱਟੀ ਤੁਹਾਨੂੰ ਪਹਿਲੇ ਦਿਨ ਆਪਾਂ ਸ਼ੁਰੂ ਕੀਤਾ ਹੀ ਕੰਮ ਜਿੱਦੇ ਆਪਣੀ ਕੱਟੀ ਘਰੋਂ ਵੇਚੀ ਸੀ, ਉਹ ਅੱਜ ਵੀ ਆਪਾਂ ਕਹਿੰਦੇ ਨਹੀਂ ਵੀ ਆਪਾਂ ਉਦੋਂ ਬਾਅਦ ਦੋ ਤਿੰਨ ਕੱਟੀਆਂ ਵੇਚਤੀਆਂ ਤੇ ਬਾਈ ਜੀ ਦੋ ਮੇਰੇ ਕੋਲ ਪਿੱਛੇ ਜਿਹੜੀ ਇਦੋਂ ਪਿੱਛੇ ਵੀਡੀਓ 'ਚ ਕੱਟੀ ਵੇਚੀ ਆਪਾਂ, ਉਹ ਮੈਂ ਯਕੀਨ ਕਰੋ ਤੁਸੀਂ, ਚਲੋ ਆਪਾਂ ਇਹ ਨਹੀਂ ਕਹਿੰਦੇ, ਚਲੋ ਮੈਂ ਨਹੀਂ ਕਹਿੰਦਾ, ਉਹ ਭੈਣ ਭਰਾ ਨੇ ਵੇਖਣੀ ਜਿਨ੍ਹਾਂ ਨੇ ਕਾਲ ਕੀਤੀ ਆ ਵੀਰੇ, ਉਹਦੇ ਹੁਣ ਤੱਕ ਫੋਨ ਆਈ ਜਾਂਦੇ।
ਉਹਦੇ ਲੋਕਾਂ ਨੇ। ਅੱਛਾ, ਉਸੇ ਕੱਟੀ ਤੇ।
ਬਾਈ ਤੈਨੂੰ ਪਤਾ ਚੀਜ਼ ਤਾਂ ਉਹਨਾਂ ਉਹਦੇ ਵੀ ਪਹਿਲੇ ਦਿਨ ਕਿਹਾ ਸੀ ਕੱਟੀ ਮਰ ਖੜੀ ਆਪਣੀ ਵਿਕਣੀ ਆ ਜੀ, ਉਹ ਕੱਟੀ ਆਪਣੀ ਨਹੀਂ ਕਿਸੇ ਦੀ, ਉਹ ਮਗਰ ਇੱਕ ਦੋ ਬਹੂ ਕਿਸੇ ਦੇ ਵਿਕਣੇ ਆਏ ਸੱਜਣ ਮਿੱਤਰ ਦੇ ਆ। ਤੇ ਪਰ ਜਿਹੜੀ ਵੀ ਮੇਰੀ ਕੱਟੀ ਖਰੀਦੀ ਹੋਊਗੀ ਤੇ ਜੇ ਕੋਈ ਜਿਹੜੀ ਬਰੀਡ ਕਹਿ ਕੇ ਦਊਂਗਾ ਉਹ ਬਰੀਡ 'ਚ ਕੱਚ ਨਿਕਲ ਜੇ ਕੱਟੀ ਫਰੀ।
ਅੱਛਾ,
ਹਾਂ ਵੀਰੇ, ਮਈਆਂ ਪਿਓ ਦਾਦੇ ਰੱਖਦੇ ਆ, ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਪਰਖਾ, ਆਪਾਂ ਅੱਜ ਵੀ ਆ ਚੀਜ਼ ਕਹਾਂਗੇ ਵੀ ਇਹ ਨਿੰਦ ਦੇ ਵੇ ਸਹੀ ਚੀਜ਼ ਨੂੰ ਆ ਕੇ।
ਫਰਕ ਆ, ਯਾਨੀ ਜਿਹੜੀ ਚੀਜ਼ ਆਪਾਂ ਕਹਿਤੀ ਤਾਂ ਇੱਥੇ ਆ ਕੇ ਆਏ ਨਹੀਂ ਕਹਿ ਸਕਦਾ ਨਹੀਂ ਬਈ ਇਹ ਗੱਲ।
ਜੇ ਬਾਈ ਜੀ ਇੱਕ ਗੱਲ ਹੋਰ ਵੀ ਹੋਊਗੀ, ਜੇ ਬਰੀਡ ਹੋਊਗੀ ਭਾਅ ਵੀ ਜਾਇਜ਼ ਹੋਊਗਾ।
ਅੱਛਾ, ਇਹ ਨਹੀਂ ਬਈ 50-60 ਮੰਗ ਲੇਗਾ।
ਨਾ ਜੀ ਨਾ, ਉਹ ਨਹੀਂ ਚੀਜ਼ ਹੈਗੀ। ਆਹ ਦੇਖੋ ਜੀ ਬੱਚਾ ਕਿਹਾ ਜਲ
ਠੀਕ ਆ, ਕੁਆਲਿਟੀ ਬਾਹਲੀ ਆ, ਸਿੰਗ ਚੈੱਕ ਕਰੋ ਇਹਦੇ ਚ, ਕਹਿਣਾ ਬਈ ਰੁਪਈਆ ਨਹੀਂ ਲੰਘਦਾ ਹਨਾ ਬਈ।
ਬਾਈ, ਸਿੰਗ ਦੀ ਬਾਈ ਜੀ ਕੁਆਲਿਟੀ ਬਣੂਗੀ, ਇਹ ਨਹੀਂ ਰਿੰਗ ਵਾਲਾ ਸਿੰਗ ਬਣੂਗਾ, ਇਹ ਨਹੀਂਗਾ ਖੜਦਾ ਬਸ ਨਾ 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 ਬਾਈ ਨਾ, ਜਾਂ ਬੱਚਾ ਵੀਰੇ ਇਹ 13-14 ਮਹੀਨੇ ਦਾ ਬੱਚਾ ਏ।
ਰਿੰਗ ਵਾਲਾ ਕੋਈ ਬਣਾਇਆ ਨਹੀਂ ਹਨਾ ਬਈ, ਨੈਚੁਰਲ ਆ। ਕਿੰਨੀ ਉਮਰ ਹੈ ਜੀ ਇਹਦੀ? ਅੱਛਾ, ਛੋਟਾ ਬੱਚਾ ਹੀ ਆ ਹਜੇ, ਨਿੱਗਰ ਨੁੱਗਰ ਬਾਹਲੀ ਆ ਹਨਾ।
ਹਾਂ, ਹਜੇ ਤਾਂ ਮੂਰੀ ਮਾਰੀ ਦੀ ਔਲ ਕਰਦਾ, ਸਾਊ ਸੂ ਬਹੁਤ ਆ ਬੱਚਾ। ਆ ਜਾ ਆ ਜਾ।
ਤੋੜ ਕੇ ਦਿਖਾ ਦੀ ਵੀਰੇ, ਪਿਓਰ ਮੋਰਾ ਦਾ ਤੋਹਫਾ ਕਹਿ ਸਕਦੇ ਆ ਨਾ।
ਗਾਂ ਵਾਲੇ ਨੇ ਵੀਰੇ ਬਾਈ ਜੀ, ਗਾਂ ਵਾਲੇ ਨੇ ਵੀ ਸ਼ੌਂਕ ਨਾਲ ਪਾਲੀ, ਸ਼ੌਂਕ ਨਾਲ ਆਪਾਂ ਪੈਸੇ ਲਾ ਕੇ ਲਈ ਤੇ ਸ਼ੌਂਕ ਵਾਲੇ ਨੇ ਲਿਜਾਣੀ ਏ।
ਸ਼ੌਂਕ ਵਾਲੇ ਨੇ ਇਹ ਚੀਜ਼ਾਂ ਸ਼ੌਂਕ ਨਾਲ ਪਾਲਦੀਆਂ,
ਹਾਂ, ਜਿਹਨੇ ਟਾਇਰ 'ਚ ਤੂੜੀ ਪਾਉਣੀ ਨਾ ਟਰੈਕਟਰ ਦੇ 'ਚ, ਉਹ ਤਾਂ ਲਿਜਾਵੇ ਵੀ ਨਾ ਬਾਈ।
ਉਹ ਉਹਨੂੰ ਦੇਣੀ ਵੀ ਨਹੀਂ।
ਹਾਂ, ਨਹੀਂ ਆਪਾਂ ਦੇਣੀ ਵੀ ਨਹੀਂ ਉਹਨੂੰ।
ਕੁਆਲਿਟੀ ਬਾਹਲੀ ਆ, ਝੋਲੀ ਚੈੱਕ ਕਰਾ ਦੇ, ਢਿੱਲ ਲਈ ਫਿਰਦੀ ਆ ਗਾਈਆਂ ਵਾਂਗੂ।
ਦੇਖੋ ਜੀ ਝੋਲੀ, ਬਹੁਤ ਨਿਆਰੀ ਕੱਟੀ ਆ ਜੀ।
ਕੱਲਾ ਕੱਲਾ ਥਣ। ਆਹ ਥਣ ਨੀ ਰੇਖ।
ਬਾਹਲੀ ਕੁਆਲਿਟੀ ਬਰਾੜ ਸਾਹਿਬ, ਇਹ ਮੂੰਹ ਨਾਲ ਕਹਿਣ ਦੀਆਂ ਗੱਲਾਂ ਨਹੀਂ, ਜਾਮਣੀਆਂ ਦੇ ਇੱਕ ਦੇਖ ਚਮਕ ਦੇ ਕੱਟੀ, ਖੜਨੀ ਦੇਖਣੀ ਐ ਚੰਗੀ।
ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦਾ ਦੁੱਧ ਵੀਰੇ ਹੁਣ ਮੂੰਹ ਹਿਲਾਉਣ ਦਾ ਕਰੀਏ 22 ਕਿਲੋ, 17 ਕਿਲੋ ਮੈਂ ਥੱਲੇ ਦੁੱਧ ਆ।
ਇਹਦੇ ਥੱਲੇ?
ਨਾਲ ਦੇ ਪਿੰਡੋਂ ਲਈ ਆ, ਵੈਦਰ ਕਾਰਡ ਦੇ ਦੂੰ ਸਾਰੇ ਦਾ ਸਾਰਾ।
ਅੱਛਾ, ਲੋਕਲ ਹੀ ਲਈ ਆ?
ਹਾਂਜੀ।
ਠੀਕ ਆ, ਨਾਲ ਦੇ
ਆਪਾਂ ਬਰਾੜਾ ਏਡੀ ਨਹੀਂ ਗੱਲ, ਜਿਹੜੀ ਕੱਟੀ ਲਿਆਉਣਾ ਮੈਂ ਤਾਂ ਵਿਕ ਜਾਂਦੀ ਫੇਰ ਲਿਆਉਣਾ, ਨਾ ਵਿਕੂਗਾ ਉਹ ਕਰਮ ਵਾਲੀਆਂ ਅੰਦਰ ਖੜੀਆਂ, ਉਹਨਾਂ 'ਚ ਖੜਾ ਦਿਆਂਗੇ।
ਉਹਨਾਂ 'ਚ ਇੱਥੇ ਬਾਹਲੀ ਚੱਸ ਵੀ
ਇਹਦਾ ਤਾਂ 2.5 ਲੱਖ ਜਿੱਥੋਂ ਮਰਜ਼ੀ ਲੈ ਲਾਂਗੇ, ਵਾਹਿਗੁਰੂ ਨੂੰ ਤੰਦਰੁਸਤੀ ਦੇਵੇ। ਇਹ ਤਾਂ ਹੁਣ ਮੰਨ ਲਾ ਝੋਟੀ ਬਣੀ ਹੋਈ ਆ, 4 ਮਹੀਨਿਆਂ ਨੂੰ ਇਹਨੇ ਆਸ ਹੋ ਜਾਣਾ।
ਇਹ ਤਾਂ ਮੰਨ ਲਓ ਆ ਮਹੀਨੇ 2 ਮਹੀਨੇ ਤੇ ਕਰੇ।
ਚੱਲ ਬਰਾੜਾ ਆਪਣੇ ਕੋਲੇ ਮਾਲ ਵੀ ਹੈਗਾ, ਕੱਟੀ ਦੀ ਖੜਨੀ ਜਿਹੜਾ ਥੋੜੀ ਮੂਹਰੀਆਂ ਮਾਰੀਆਂ ਕਰਕੇ ਕਰੀ ਜਾਂਦੀ ਆ, ਨਜਾਇਜ਼ ਜਿਹਾ ਡਰਦੀ ਆ।
ਚੀਜ਼ ਬਾਹਲੀ ਚੰਗੀ ਆ।
ਲੈ।
ਕਿਤੇ ਹੀ ਮਿਲਦਾ ਪੀਸ ਹੈ, ਚਲੇਟੜ ਪੀਸ ਹੀ ਆ।
ਲੈ ਜੀ ਬਸ ਸਿਰਫ ਮੋਹਰਾ ਜੋ ਕੋਈ ਕਰੈਕਟਰ ਨਹੀਂ ਕਹਿ ਸਕਦਾ ਬੰਦਾ ਵੀ ਇਹਦਾ ਘੱਟ ਆ, ਚੀਜ਼ ਘੱਟ ਆ ਇਹਦੇ ਚ। ਲੈ।
ਜਿਹੜੇ ਬਰੀਡਰ ਹੋਣਗੇ ਆ ਕੇ ਭਲਾ ਗੇੜਾ ਕੱਢਣ ਉੱਤੋਂ ਦੀ ਮਿਹਨਤ ਨਹੀਂ ਸਕਦੇ।
ਪੂਰੀ ਬਾਈ ਤਸੱਲੀ ਕਰਨ ਵੀ ਚੌੜੀ ਦੇ ਕੱਟੀ ਮਗਰੋਂ ਕਿੰਨੀ ਆ।
ਪਿੱਠ ਪੂੜਾ ਵੀ 17 ਕਿਲੋ ਮਦਰ ਮਿਲਕ ਰਿਕਾਰਡ ਆ ਤੇ ਬੱਚਾ ਹੀ ਆ ਹਜੇ।
ਤੋਰਾ ਦੇਖੀ ਕਿੰਨਾ ਸੋਹਣਾ।
ਝੋਲੀ ਚੈੱਕ ਕਰ ਲਓ ਕਿੰਨੀ ਢਿੱਲ ਲਈ ਫਿਰਦੀ ਝੋਲੀ 'ਚ ਕਰਮ
ਤੁਰਦੀ ਵੀਰਿਆ, ਤੁਰਦੀ ਕੱਟੀ ਆ, ਰੂਹ ਖੁਸ਼ ਆਪਦੀ ਹੁੰਦੀ ਆ ਦੇਖ ਕੇ।
ਇੱਥੇ ਆ ਕੇ ਵੇਖੇ ਜਿਹੜਾ ਲੈਣ ਦਾ ਚਾਹਵਾਨ ਹੋਵੇ ਨਾ।
ਇੱਕ ਬਰਾੜ ਸਾਹਿਬ, ਇੱਕ ਗੱਲ ਹੋਰ ਵੀ ਆ, ਹੌਲੀ ਭੀੜੀ ਨਾ ਕਰ ਬਾਹਲੀ ਪੱਠੇ ਖਾਊ। ਇਹਦੇ 'ਚ ਨਾ ਥੋੜਾ ਜਿਹਾ ਸਾਨੀ ਸ਼ੌਂਕ ਨਾ ਪਾਈਏ ਰੱਸਾ ਮੂਹਰੀ ਝਾਂਜਰ, ਇਹਨੇ ਕੁਝ ਪਵਾਇਆ ਨਹੀਂ ਕਰਕੇ ਔਲ ਕਰਦੀ ਆ।
ਅੱਛਾ।
ਰੱਸਾ ਮੂਹਰੀ ਝਾਂਜਰ ਲਾ ਕੇ ਨਾ ਤੁਰਨ, ਇੰਨਾ ਪਿਆਰਾ ਤੁਰਦੀ ਆ ਯਾਰ ਬਰਾੜ ਯਾਰ, ਆਪਾਂ ਨੂੰ ਇਹ ਚੀਜ਼ਾਂ ਦਾ ਨਾ ਇੱਕ ਕਹਿੰਦੇ ਨੇ ਇਸ਼ਕ ਤੇ ਸ਼ੌਂਕ ਆ ਸ਼ੁਰੂ ਤੋਂ ਛੋਟੇ ਹੁੰਦਿਆਂ ਨੂੰ। ਤੇ ਪਰ ਮੇਰੀ ਕੱਟੀ ਲਈ ਚਲ ਆਪਾਂ ਇਹ ਨਹੀਂ ਕਹਿੰਦੇ ਬਾਈ ਕੱਟੀ ਤਾਂ ਕਹਿੰਦੇ ਫਿਰ ਵੀ ਆਪਾਂ ਕਹਿੰਦੇ 2-2 ਲੱਖ ਦੀ ਵੀ ਪਈ ਆ, ਪਰ ਜਿਹੜੇ ਬੰਦੇ ਨੇ ਬਰੀਡ ਤੇ ਕੰਮ ਕਰਨਾ ਕੋਈ ਐ ਨਹੀਂਗਾ ਵੀ ਕਦੋਂ ਕੱਚ ਰਹਿ ਜੂ।
ਜਿੱਦੇ ਤਿਆਰ ਹੋ ਗਈ ਇਹ ਵੀ ਜਾਊ।
ਕਿਸੇ ਨਾ ਕਿਸੇ ਪਾਸੇ ਜ਼ਰੂਰ ਕਿਸੇ ਲਾਈਨ 'ਚ ਖੜੂਗੀ ਜਾ ਕੇ।
ਆਏ ਨਹੀਂਗਾ ਬਈ ਉਹ 50 60 ਹਜ਼ਾਰ।
ਨਾ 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 ਬਾਈ, ਕੱਟੀ ਤਾਂ ਹੁਣ ਹੋਰ ਵੀ ਵਿਖਾਉਣੀ ਆ ਆਪਾਂ ਇੱਕ।
ਹਾਂ, ਉਹ ਵੀ ਦਿਖਾਉਣੀ।
ਪਰ ਇੱਕ ਚੀਜ਼ ਆ ਬਰਾੜਾ, ਦੇਖ ਲੰਬਾਈ ਲੰਬੂਈ ਕੱਟੀ ਦੀ, ਲੈਂਥ, ਲੱਤ, ਪੁੜਾ ਕਦੋਂ ਨਜਾਇਜ਼, ਦੇਖ ਕਿੰਨਾ ਕਿੰਨਾ ਚੌੜਾ ਪੁੜਾ ਕੱਟੀ ਦਾ ਹੁਣੇ।
ਇਹ ਤਾਂ ਗੱਲ ਜਿੱਦੇ ਤਿਆਰ ਹੋ ਗਈ ਮਾੜਾ ਬੰਦਾ ਹੱਥ ਨਹੀਂ ਰੱਖ ਸਕਦਾ।
ਨਹੀਂ ਰੱਖਦਾ ਵੀਰੇ। ਹੁਣ ਦੇਖੋ ਇਹ ਹੁਣ ਝੋਟੀਆਂ 'ਚ ਆ ਗਈ, ਕੱਟੀ ਮੰਨ ਕੇ ਨਾ ਆਵੇ ਕੋਈ। ਇਹ ਝੋਟੀਆਂ 'ਚ ਆ ਗਈ ਆ, ਇਹਨੇ ਹੁਣ ਮੰਨ ਲਓ ਕਿ 4 ਮਹੀਨਿਆਂ ਨੂੰ ਸੀਮਨ ਲੈ ਲੈਣਾ ਜੇ ਇਹੋ ਜਿਹੀ ਸੇਵਾ 'ਚ ਰਵੇਗਾ। ਜੇ ਗਾਂ ਫੇਰ ਮੈਂ ਕਹਿਣਾ ਮੇਰਾ ਬਾਈ ਟਾਇਰ 'ਚ ਪੱਠੇ ਪਾਉਣ ਵਾਲਾ ਕੱਟੀ ਨਾ ਲਵੇ, ਆਪਾਂ ਨੂੰ ਕੱਲੇ ਪੈਸਾ ਨਾ ਨਹੀਂ।
ਠੀਕ ਹੈ।
ਇਹ ਤਾਂ ਸ਼ੌਕੀਨ ਹੀ ਲਵੇ, ਜੇ ਸ਼ੌਂਕ ਨਾਲ ਆਈਏ, ਸ਼ੌਂਕ ਨਾਲ ਆਪਣੇ ਕੋਲੇ ਕੱਲ ਦੀ ਤੇ ਸ਼ੌਂਕ ਨੇ ਆਪਾਂ ਵੀ ਸ਼ੌਂਕ ਨੇ ਅਗਲੇ ਨੇ ਪਾਲੀ।
ਛੋਟਾ ਜਿਹਾ ਭਾਅ ਇਹਦਾ।
ਹਾਂ ਭਾਅ ਵੀਰੇ ਛੋਟਾ ਜਿਹਾ ਮੁੱਲ ਇਹਦਾ ਕਰ ਲਈਏ 40, ਕੱਟੀ ਦਾ 42 ਕਰ ਲਈਏ, ਮੁੱਲ ਤਾਂ ਇਹ ਵੀ ਜਾਇਜ਼ ਆ। ਪਰ 36,000 ਦੀ ਕੱਟੀ ਦੇਵਾਂਗੇ ਵੀਰੇ, ਛੋਟ ਕਰ ਦਿਆਂਗੇ 100 ਹਾਂ ਹਾਂ, ਉਹਦੇ 'ਚ ਕੋਈ ਵੱਡਾ ਆਪਾਂ ਨੂੰ ਆਫਰ ਨਹੀਂਗਾ, ਮਾਲਕ ਨਾਲ ਗੱਲ ਕਰਾਏ, ਕੱਟੀ ਦੇ ਰਿਕਾਰਡ ਪੁੱਛ ਲਵੇ, ਆਪਾਂ ਨੂੰ ਉਹਦੇ 2000 ਰੁਪਏ ਹੀ ਆਉਂਦਾ।
ਹੋ ਜੂ ਮਾੜਾ ਉਹ ਤਾਂ
ਤੇ ਉਹ ਬਾਈ ਕਹਿ ਕੇ ਲੈਂਦੇ ਹੁੰਦੇ ਆਪਾਂ, ਕਿਤੇ ਨਜਾਇਜ਼ ਲਿਆ ਨਹੀਂਗਾ, ਨਫਾ ਲੈਣਾ, ਘੱਟ ਨਾ ਮੈਂ ਦਿੰਦਾ ਨਹੀਂ 100 ਨਾਲ।
ਜੇ ਨਾ ਵੀ ਵਿਕੂ ਆਪਾਂ ਉਧਰ
ਪਰ ਫੇਰ ਮੈਂ ਕਹਿੰਦਾ ਬਰਾੜਾ, ਜਿਹੜਾ ਇੱਕ ਚਲੀ ਗਈ ਨਾ ਅੱਗੇ ਵਾਹਿਗੁਰੂ ਦੇ ਹੱਥ, ਇਹ ਨਹੀਂ ਪਤਾ ਵੀ ਇਹਨੇ ਕੀ ਨਿਕਲ ਜਾਣਾ। ਤੇ ਪਰ ਯਾਦ ਜ਼ਰੂਰ ਕਰੂਗਾ ਕੱਟੀ ਲੈ, ਕੱਟੀ ਕੇ ਬੰਦੋ ਲਈ।
ਚੀਜ਼ ਆ ਕੋਈ।
ਹਾਂਜੀ।
ਠੀਕ ਆ, ਇੱਧਰ ਆ ਜਾਂਦੇ ਵਹਿੜਾਂ ਤੇ ਆਪਾਂ।
ਹਾਂਜੀ ਹਾਂਜੀ ਬਾਈ।
ਇੱਕ ਨੰਬਰ, ਦੋ ਨੰਬਰ ਨਾ ਹੈਗਾ ਡੱਬੀ ਵਹਿੜ।
ਇਹ ਜੀ ਆਪਾਂ ਗਾਈਆਂ ਤੋਂ ਪਹਿਲੇ ਨੰਬਰ ਤੇ ਸਟਾਰਟ ਕਰ ਲਈਏ, ਵੱਛੀਆਂ ਤੋਂ ਪਹਿਲੇ ਨੰਬਰ ਤੇ। ਕੱਟੀ ਤਾਂ ਹੈਗੀ ਹੈਗੀ, ਹਾਂਜੀ।
ਹਾਂ, ਕੱਟੀ ਪਾਸੇ ਵੱਛੀ ਜੋ।
ਇਹ ਪਹਿਲੇ ਨੰਬਰ ਤੇ ਵੱਛੀ ਆਉਂਦੀ ਜੀ, HF pure ਆ।
ਬਰਾੜ ਸਾਹਿਬ, ਇਹ ਨਾ ਮਾਲ ਥੋੜਾ ਜਿਹਾ ਵੀਰੇ ਲਿੱਸਾ ਮੇਰਾ ਜ਼ਰੂਰ ਹੋਊਗਾ, ਪਰ ਬਰੀਡ ਦੀ ਕੋਈ ਕਮੀ ਨਾ ਹੋਊਗੀ।
ਪਹਿਲਾਂ ਹੀ ਦੱਸ ਦਿੰਨੇ ਬਈ।
ਠੀਕ ਆ ਜੀ, ਮੈਂ ਇੱਕ ਗੱਲ ਕਹਿਣਾ, ਫੇਰ ਕਹਿਣਾ ਬਾਈ ਜੀ, ਵੱਛੀ 2 ਲੱਖ ਦੀ ਵੀ ਹੈਗੀ। ਠੀਕ ਹੈ ਜੀ, ਜਿਹੜੀਆਂ ਵੱਛੀਆਂ ਦੇਣੀਆਂ, ਜਿਵੇਂ ਆਪਣੇ ਜ਼ਿਮੀਂਦਾਰ ਭਰਾ ਚਲੋ ਹਨਾ ਸਾਰੇ ਮਿਹਨਤ ਕਰਦੇ, ਮਿਹਨਤ ਵਾਲਾ ਬੰਦਾ ਇਹਨਾਂ ਨੂੰ ਲੈ ਜੇ, ਲਿਆ ਕੇ ਬਰਾੜ ਸਾਹਿਬ ਇਹਨਾਂ ਚੋਂ ਕੋਈ ਨਹੀਂ ਵੀ ਜਿਹੜੀ 20 ਕਿਲੋ ਤੋਂ ਪਲੱਸ ਘੱਟ ਚੱਲੂਗੀ। 20 ਕਿਲੋ ਵਾਲੀ ਵੀਰੇ ਅੱਜ ਲੈਣੀ ਆ, ਘੱਟ ਤੋਂ ਘੱਟ ਵੀ 80,000 ਤੇ 90,000 ਰੁਪਏ ਨੂੰ ਵੈੜ ਮਿਲਦੀ ਆ। ਠੀਕ ਆ ਜੀ, ਜੇ ਆਪਾਂ ਸਾਂਭਾਂਗੇ, ਸਾਂਭ ਦਾ ਮੁੱਲ ਮਿਲਣਾ। ਇੱਕ ਤਾਂ ਅਸੀਂ ਤਾਂ ਹੁਣ ਇਹ ਵੱਛੀ ਦੇ ਦੇਣੀ ਥੋੜੇ ਜਿਹੇ ਪੈਸਿਆਂ 'ਚ, ਦੁੱਧਿਆਂ 'ਚ ਦੁੱਧ ਵੀ ਨਹੀਂ ਓਨੇ ਦਾ ਹੁੰਦਾ ਵੀ ਅਸੀਂ ਤਾਂ ਇੱਕ ਥੋੜੇ ਜਿਹੇ ਪੈਸਿਆਂ ਦੇਣੀ। ਅੱਗੇ ਵੀਰੇ ਅਗਲੇ ਦੀ ਸਾਂਭ ਨੇ ਕੰਮ ਕਰਨਾ, ਅਸੀਂ ਨਹੀਂ ਕਰਨਾਗਾ। ਅਸੀਂ ਵੱਛੀ ਦੇਣੀ, ਅਸੀਂ ਥਣ ਚਾਰ ਸਾਫ਼ ਦੇ ਦੇਣੀ ਆ, ਕਰਮ ਵਾਲੀ ਪੱਠੇ ਖਾਂਦੀਆਂ ਤੇ ਗਾਂਹ ਜਾ ਕੇ ਅਗਲੇ ਦੀ ਮਾਲਕ ਦੀ ਸੇਵਾ ਨੇ ਨਿਤਰਨਾ ਜਾ ਕੇ। ਠੀਕ ਨਹੀਂ ਜੀ ਗੱਲ? ਹਾਂ, ਵੱਛੀ ਤਾਂ ਹੁਣ ਜੇ ਕਹੀਏ ਵੀ ਫਾਰਮ ਦੇ ਵਿੱਚ ਬਈ ਅਗਲਾ ਲੱਖ ਲੱਖ ਦੀ ਬੱਚਾ ਦਿੰਦਾ ਨਿੱਕਾ ਜਿਹਾ, ਪਰ ਇਹ ਨਿੱਕੇ ਨਿੱਕੇ ਮੁੱਲਾਂ 'ਚ ਦੇਣੀ ਆ।
ਬੱਚਾ, ਠੀਕ ਆ।
ਹਾਂਜੀ, ਦੇਖੋ।
ਝੋਲੀ ਚੈੱਕ ਕਰਾ ਦੀ ਇਹਦੀ।
ਚਾਰ ਹੀ ਥਣ ਆ ਵੀਰੇ।
ਕੱਲਾ ਕੱਲਾ ਤੋਰ ਦੀ।
ਕੁਆਲਿਟੀ ਬਹੁਤ ਹੈ ਵੱਛੀ।
ਇਹ ਫਿਰ ਦੰਦਾਂ 'ਚ ਆ ਵੱਛੀਆਂ?
ਦੰਦਾਂ 'ਚ ਹੀ ਆ ਜੀ, ਕੋਈ ਦੋਂਦੀ ਆ, ਕੋਈ ਚੌਗੀ ਆ।
ਜਾਣੀ ਖੀਰੀ ਕੋਈ ਨਹੀਂ?
ਹਾਂ, ਨਹੀਂ, ਖੀਰੀ ਨਹੀਂ ਹੈਗੀ।
ਉਹ ਕੱਟੀ ਖੀਰੀ ਹੈਗਾ।
ਹਾਂ, ਕੱਟੀ ਖੀਰੀ ਆ। ਆਪਾਂ ਖੀਰੀ ਵੱਛੀ ਵੀਰੇ ਨਿੱਕੀ ਨਹੀਂ ਲੈਂਦੇ, ਆਪਾਂ ਟੀਕਾ ਲੱਗਣ ਵਾਲੀ ਵੱਛੀ ਲੈਂਦੇ।
ਠੀਕ ਆ।
ਆਪਣੇ ਕੋਲ
ਰੰਗ ਪ੍ਰਿੰਟ ਪੂਰਾ ਚੰਗਾ, ਲਿੱਸੀ ਜ਼ਰੂਰ ਆ।
ਲਿੱਸੀ ਜ਼ਰੂਰ, ਚਾਰੂ ਚੂਰੂ ਬਹੁਤ ਆ ਵੀਰੇ ਵੱਛੀ।
ਠੀਕ ਆ।
ਲੈ ਵੀ ਬੰਨ ਦੇ।
ਠੀਕ ਆ।
ਮੁੱਲ ਦੱਸੀਏ ਜੀ ਇਹਦਾ?
ਹਾਂਜੀ।
ਮੁੱਲ ਵੀਰੇ ਇਹਦਾ 12,500 ਦੀ ਵੱਛੀ ਦੇਵਾਂਗੇ।
ਠੀਕ ਆ।
ਹਾਂਜੀ।
ਠੀਕ ਆ।
ਇਹਦੇ ਤੇ ਇੱਕ ਆਫਰ ਬਹੁਤ ਵੱਡੀ ਦੇਣੀ ਹੈ, ਤੂੰ ਦੇਖ ਸਹੀ, ਕੰਮ ਆਫਰ ਵਾਲਾ ਹੀ ਹੁੰਦਾ ਆਪਣਾ। ਆਪਣੇ ਜਿੰਨੇ ਭੈਣ ਭਰਾ ਫੋਨ ਲਾਉਂਦੇ ਕਹਿਣਗੇ ਬਾਈ ਜਿਹਦੇ ਆਫਰ ਵਾਲਾ ਕੰਮ ਉਹਦੇ ਸਾਨੂੰ ਦੱਸੀ।
ਠੀਕ ਆ।
ਅੱਜ ਫੇਰ ਆਫਰ ਵਾਲੀ ਆ।
ਠੀਕ ਆ। 2 ਨੰਬਰ ਨਗ ਬਾਈ।
2 ਨੰਬਰ, ਚਾਰ ਹੀ ਥਣ ਆ ਜੀ ਵੱਛੀ ਦੇ, HF ਹੀ ਵੱਛੀ ਹੈ ਜੀ।
ਠੀਕ ਆ।
ਦੇਖੋ ਜੀ।
ਕੁਆਲਿਟੀ ਇਹਦੀ ਵੀ ਚੈੱਕ।
ਬਰੀਡ ਦਾ ਨਹੀਂ ਬਰਾੜਾ।
ਠੀਕ ਆ।
ਜਾਂ ਕ੍ਰਾਸ ਕਹਿ ਦੇ ਅਗਲਾ ਬਾਈ ਯਾਰ ਕ੍ਰਾਸ ਆ, ਤੇ ਆਪਾਂ ਦੇਣਦਾਰ ਹੋਵਾਂਗੇ। ਦੇਖੋ ਫੇਸ ਵਾਏ ਵੱਛੀ ਦਾ।
ਇਹ ਵੀ ਦੰਦਾਂ 'ਚ ਹੀ ਹੈ।
ਦੰਦਾਂ ਜੀ, ਦੰਦਾਂ। ਦੋਂਦੀ ਚੌਗੀ ਹੋਊ। ਲਓ ਜੀ।
ਬਾਕੀ ਝੋਲੀ ਚੈੱਕ ਕਰਾ ਦਿੰਨੇ ਆ।
ਕਰਾ ਦੇ, ਚਾਰ ਹੀ ਥਣ, ਮੋਟੇ ਮੋਟੇ ਥਣ ਆ ਜੀ। ਝੋਲੀ ਬਹੁਤ ਵਧੀਆ।
ਇਹਨਾਂ ਚੋਂ ਕਿਸੇ ਦੀ AI ਵਗੈਰਾ ਹੋਈ ਹੈ ਜੀ?
ਵੀਰੇ ਇਹਨਾਂ ਤਿੰਨਾਂ ਦੀ ਨਹੀਂ ਹੋਈਗੀ, ਉਹਨਾਂ ਵੱਛੀਆਂ ਦੀ ਹੋਈ ਹੋਈ ਆ ਵੱਡੀਆਂ ਦੀ।
ਪਰਲੀਆਂ ਦੀ।
ਹਾਂ, ਇਹਨਾਂ ਦੀ ਨਹੀਂ ਹੋਈਗੀ ਤਿੰਨਾਂ ਦੀ।
ਠੀਕ ਆ। ਤੇ ਅੰਦਰ ਦੀ ਗਾਰੰਟੀ ਆ?
ਹਾਂ, ਅੰਦਰ ਦੀ ਕੰਜ ਦੀ ਗਾਰੰਟੀ ਹੈ ਵੀਰੇ ਆਪਣੀ, ਕੰਜ ਉਹ ਪਾਸ ਹੋਈਆਂ ਉਹ।
ਠੀਕ ਆ ਜੀ। ਤੇ ਇਹਦੇ 2 ਨੰਬਰ ਦੀ ਡਿਮਾਂਡ?
ਇਹ ਵੀ ਵੀਰੇ 12,500 ਦੀ ਦੇਵਾਂਗੇ।
ਇੱਕੋ ਮੁੱਲ?
ਇੱਕੋ ਮੁੱਲ।
ਭੁਲੇਖਾ ਨਹੀਂ ਪੈਂਦਾ?
ਨਾ ਜੀ ਨਾ। ਆਹ ਦੇਖੋ ਜੀ ਪ੍ਰਿੰਟ ਕਿੰਨਾ।
ਆਫਰ ਗੱਬਣ ਛੱਡ ਕੇ ਦੇਣਾ?
ਹਾਂ, ਕਰਾਂਗੇ, ਕਰਾਂਗੇ ਜੀ ਆਫਰ।
ਨਾਲ ਵੀ ਦੇ ਦਾਂਗੇ। ਠੀਕ ਆ।
ਆ ਦੇਖੋ, ਆਹ ਵੱਛੀ ਦੇਖੋ, ਕੱਦ ਕਾਠ ਕਿੰਨਾ, ਲੰਮੀ ਲੰਮੀ ਵੱਛੀ ਕਿੰਨੀ।
ਇਹ ਤਾਂ ਮੰਨ ਲਓ ਜਿੱਦੇ ਤਿਆਰ ਹੋਊਗੀ ਉਹਦੇ ਦੱਸੂਗੀ ਹਨਾ ਚੀਜ਼ ਕੀ ਆ।
ਚਮਕ ਬਹੁਤ ਆ ਬਰਾੜਾ।
ਚਮਕ।
ਚਾਰ ਹੀ ਥਣ ਆ ਵੀਰੇ, ਚਾਰ।
ਠੀਕ ਆ। ਥਣ ਵੀ ਆਏ ਨਹੀਂ ਬਈ ਮਾੜਾ ਮਾੜਾ ਜਿਹਾ ਲੱਗਿਆ ਹੋਊਗਾ, ਤਿੰਨ ਉਂਗਲਾਂ ਦੇ ਕੱਢਣਗੇ ਥਣ।
ਨਹੀਂ, ਨਹੀਂ, ਗੈਪ ਵਾਲੇ। ਯਾਰ ਕੋਈ ਨਹੀਂ ਵੀਰੇ, ਟੁੱਟਦੀ ਗਈ ਇਹਨਾਂ ਜੋ ਕਰਮ ਵਾਲੀ 80 85 ਤੋਂ ਤਿਆਰ ਹੋ ਗਏ।
ਇਹ ਨਹੀਂਗਾ ਬਈ ਆਪਾਂ ਲੈ ਜਾਂਗੇ ਇੱਥੇ ਤੇ 25-30 ਹਜ਼ਾਰ ਦੀ।
ਨਹੀਂ ਨਹੀਂ ਵੀਰੇ, 25-30 ਵਾਲਾ ਮਾਲ ਨੇ ਵੀਰੇ, ਬਰੀਡ ਨੇ ਦੁੱਧ ਦੇਣਾ ਵਾ।
ਬਰੀਡ ਨੇ ਦੁੱਧ ਦੇਣਾ ਤੇ ਸਾਂਭ ਸੰਭਾਲ ਨੇ, ਜਿੰਨੀ ਕੋਈ ਸਾਂਭ ਲੂਗਾ ਤੇ ਓਨਾ ਉਹਨੂੰ
ਵੀਰੇ ਆਪਾਂ ਚੱਲ ਇਹ ਨਹੀਂ ਕਹਿੰਦੇ, ਚਲੋ ਕੋਈ ਭੈਣ ਭਰਾ ਵੀ ਹਨਾ, ਉਹ ਆਪ ਹੀ ਦੇਖ ਲਵੇ ਵੀ 12,000 ਚ ਆਪਣੇ ਘਰੇ ਏਡੀ ਵੱਛੀ ਹੋ ਜੂ 12,000 ਖਾ ਕੇ? ਨਹੀਂ ਹੁੰਦੀ ਨਾ।
ਨਹੀਂ ਹੋਣੀ।
ਪਰ ਮੈਂ ਫਿਰ ਕਹਿੰਦਾ ਮਿਹਨਤ ਕਰਨੀ ਪੈਣੀ ਬਾਈ।
ਮਿਹਨਤ ਵਾਲਾ ਬੰਦਾ ਲਿਆਵੇ, ਦੂਜਾ ਲਿਜਾਵੇ ਵੀ ਨਾ, ਉਹਦੇ ਚ ਸਾਡਾ ਵੀ ਨਾਂ ਖਰਾਬ ਹੁੰਦਾ ਵਾ। ਲਿਆ ਕੇ ਅਗਲੇ ਵੱਛੀ ਸਾਂਭਦਾ ਨਹੀਂ, ਵੱਛੀ ਖਰਾਬ ਹੁੰਦੀ, ਅਗਲਾ ਪਤਾ ਨਾ ਸੰਦੀਪ ਤੋਂ ਧਰਮਕੋਟ ਵਾਲੇ ਲਈ ਸੀ, ਸਾਡੀ ਤਾਂ ਵੱਛੀ ਖਰਾਬ ਹੋ ਗਈ ਬਾਈ, ਮੇਰੇ ਤੋਂ ਲਿਜਾਵੇ ਵੀ ਨਾ।
ਇਹ ਤਾਂ ਗੱਲ।
ਮੇਰਾ ਵੀ ਮਨ ਖੁਸ਼ ਹੁੰਦਾ ਜਦੋਂ ਅਗਲਾ ਫੋਨ ਲਾਉਂਦਾ, ਬਾਈ ਤੇਰੀ ਵੱਛੀ 8 ਮਹੀਨੇ ਗੱਭਣ ਹੁਣ 7 ਨਹੀਂ, ਉਹਦੇ ਮੇਰੀ ਰੂਹ ਵੀ ਖੁਸ਼ ਹੁੰਦੀ ਹੈ ਬਾਈ, ਸਾਡਾ ਗਾਂਹ ਗਾਹਕ ਵੱਧਦਾ। ਜੋ ਸਾਡੀ ਵੱਛੀ ਲਿਆ ਕੇ ਖਰਾਬ ਕਰਕੇ ਅਗਲਾ ਬੇਕਾਰ ਕਰ ਦਿੰਦਾ, ਛੱਡ ਦਿੰਦਾ, ਟਾਇਰ 'ਚ ਪੱਠੇ ਪਾਈ ਜਾਂਦਾ ਬਾਈ, ਸਾਡੀ ਦੁਕਾਨਦਾਰੀ ਖਰਾਬ ਹੁੰਦੀ ਹੈ। ਉਹ ਮੇਰਾ ਬਾਈ ਮੇਰੇ ਤੋਂ ਲਵੇ ਨਾ, ਸਾਂਭਣ ਵਾਲਾ ਬੰਦਾ ਵੱਛੀ
ਪਾਲਣ ਵਾਲਾ ਲੈ ਜੇ, ਜਾਨੀ ਚੀਜ਼ ਬਰੀਡ ਵਾਲੀ ਮਿਲ ਜੂ ਤੇ ਲਿੱਸੀ ਲਾਵੇਂ।
ਬਾਈ ਜਿੰਨੀ ਮਿਹਨਤ ਨਾਲ ਮੈਂ ਲਿਆਉਣਾ ਵਾ, ਉਨੀ ਮਿਹਨਤ ਨਾਲ ਆਪਾਂ ਕੋਈ ਇਹਦੇ 'ਚ ਬਾਹਲਾ ਧਾਰਾ ਨਹੀਂ ਰੱਖ ਕੇ ਦਿੰਦੇ।
ਠੀਕ ਆ।
ਠੀਕ ਆ, 1000 1500 ਨਾਲ ਮਾਲ ਵੇਚਦੇ ਆ, ਪਰ ਗਾਂਹ ਬੰਦਾ ਸਾਂਭਣ ਵਾਲਾ ਹੋਵੇ।
ਸਾਂਭਣ ਵਾਲਾ।
ਹੁਣ ਜਿਹੜੇ ਭਰਾਵਾਂ ਨੇ ਵੇਖਣੀ ਆ ਬਾਈ, ਸਾਰੇ ਵੀਡੀਓ ਵੇਖਦੇ ਆ, ਠੀਕ ਆ, ਜਿਨ੍ਹਾਂ ਨੂੰ ਮੈਂ ਇੱਕ ਨਹੀਂ ਵੇਚਤੀ, ਮੈਂ 700-800 ਵੱਛੀ ਵੇਚਤੀ ਆ। ਠੀਕ ਆ, ਜਿਨ੍ਹਾਂ ਕੋਲੇ ਮੇਰੀਆਂ ਵੱਛੀਆਂ ਹੁਣ ਗੱਭਣਾਂ ਖੜੀਆਂ, ਕੋਈ 7 ਮਹੀਨੇ, ਕੋਈ 8 ਮਹੀਨੇ, ਉਹਨਾਂ ਨੇ ਵੇਖਣੀ।
ਉਹਨਾਂ ਨੇ।
ਠੀਕ ਨਹੀਂ ਗੱਲ? ਮੈਂ ਉਹੀ ਕਹਿਣਾ, ਕਈ ਬੰਦੇ ਨੂੰ ਸਾਂਭਦੇ ਨਹੀਂ ਬਾਈ ਜਾ ਕੇ, ਮੈਂ ਆਪ ਕਹਿਣਾ ਬਾਈ ਜੇ ਕਹੀਏ ਤੂੜੀ ਪਾ ਕੇ ਵੱਛੀ ਨਹੀਂ ਬਣਦੀ।
ਤੂੜੀ ਪਾ ਕੇ।
ਸੁੱਕੀ ਤੂੜੀ ਪਾ ਖੜੀ ਤੇ ਵੱਛੀ ਬਣ ਜੂ।
ਠੀਕ ਆ, ਇਹਦੀ ਹੁਣ ਵੇਲ ਵੇਖ ਲੈ।
ਬਾਹਲੀ ਵੱਡੀ ਨਜਾਇਜ਼ ਯਾਰ, ਟਰੱਕ ਜਿੱਡੀ ਗਾਂ ਬਣਨੀ ਬਾਈ।
ਵੇਲ ਬਾਹਲੀ ਆ ਮੰਨ ਲਾ।
ਇੱਕ ਗੱਲ ਆ ਬਰਾੜਾ, ਪੱਕੇ ਰੰਗ ਦੀਆਂ ਵੱਛੀਆਂ, ਕੋਈ ਐ ਨਹੀਂਗਾ ਵੀ ਭੈਣ ਨੂੰ ਉਹ ਰੰਗ ਨਹੀਂ ਚੰਗੇ, ਦੇਖ ਦੇਖ ਕੱਦ ਕੱਦ ਖੁੱਲੀਆਂ ਵੱਛੀਆਂ ਕਿ ਅੰਦਰ ਇਹਦਾ ਟੀਕਾ ਲੱਗਿਆ ਅੰਦਰੋਂ ਵੀਰੇ ਪਾਸ ਆ, ਕੰਜ ਦੀ ਵੱਛੀ ਦੀ ਗਾਰੰਟੀ।
ਇਹਦੇ ਟੀਕਾ ਲੱਗਿਆ? ਠੀਕ ਆ।
ਹਾਂ।
ਆਏ ਨਹੀਂਗਾ ਇੱਥੋਂ ਨਿਰਾਸ਼ ਹੋ ਕੇ ਨਹੀਂ ਮੁੜਦਾ ਕੋਈ।
ਬਾਈ ਕੰਮੇ ਨਹੀਂ ਕਰਦੇ ਆਪਾਂ, ਉਹ ਤਾਂ ਉਹ ਕਰਦਾ ਜਿਹਦੀ ਨਾ ਵਿਕੇ।
ਇਹ ਤਾਂ ਗੱਲ।
ਮੈਂ ਸਿੱਧੀ ਗੱਲ ਜਾਣਦਾ ਨਾ ਕਿ ਨਾ ਵਿਕੇ, ਵਾਹਿਗੁਰੂ ਦੀ ਕਿਰਪਾ ਬਹੁਤ। ਹੁਣ ਜਿਹੜੇ ਭੈਣ ਭਰਾ ਵੇਖੇ ਨੇ, ਫੋਨ ਭਰਿਆ ਪਿਆ ਬਾਈ, ਜੇ ਪਹਿਲੇ ਜਿਨ੍ਹਾਂ ਨੇ ਮੈਨੂੰ ਲਾਇਆ ਪੁੱਛ ਨੇ, ਹੁਣ ਕਈ ਬੰਦੇ ਨੂੰ ਤਾਂ ਗਾਂਹ ਫੇਰ ਕਹੀਦਾ ਬਾਈ ਰੁਕ ਜਾ, ਹੁਣ 2 ਦਿਨਾਂ ਨੂੰ ਲੈ ਜੀ, 4 ਦਿਨਾਂ ਨੂੰ ਆਏ ਨਹੀਂ ਲੈ ਜੀ।
ਕਿਉਂਕਿ ਆਪਣੇ ਕੋਲ
ਸੋਹਣਾ ਭੈਣ ਭਰਾ ਚਲੋ ਵਧੀਆ ਮਾਲ ਵਿਕੀ ਜਾਂਦਾ।
ਆਪਾਂ ਓਨਾ ਕੁ ਮਾਲ ਹੀ ਲੈ ਕੇ ਆਉਂਦੇ ਹੁੰਨੇ ਜਿਹੜਾ ਸਾਫ ਸੁਥਰਾ।
ਬਸ ਬਸ।
ਜੇ ਮੰਨ ਲਓ ਉਵੇਂ ਗਲਤ ਫਲਤ
ਉਹ ਨਹੀਂ ਬਾਈ ਜੀ, ਪਤਾ ਕੀ ਹੈ, ਇੱਕ ਵਾਰੀ ਵੇਚ ਲਾਂਗੇ। ਮੈਂ ਇੱਕ ਆਹ ਵੇਚ ਕੇ ਕੰਮ ਬੰਦ ਨਹੀਂ ਕਰ ਦੇਣੇ, ਮੈਂ ਆਹ ਵੇਚ ਕੇ ਬੰਦ ਨਾ। ਆਪਾਂ ਜਦੋਂ ਇਹਦੀ ਲਾਈਨ 'ਚ ਤੁਰੇ ਹੁੰਦੇ, ਉਹ 'ਚ ਸਾਰੀ ਪਤਾ ਨਹੀਂ ਕਿੰਨੀ ਜ਼ਿੰਦਗੀ ਤੁਰਨਾ, ਪੂਰੀ ਜ਼ਿੰਦਗੀ ਤੁਰਨਾ।
ਸਹੀ ਗੱਲ।
ਉਹਦੇ 'ਚ ਬਾਈ ਜੀ ਹਾਂਜੀ ਹਾਂਜੀ, ਨਹੀਂ ਵਧੀਆ ਸੋਹਣਾ, ਵਾਹਿਗੁਰੂ ਦੀ ਬਹੁਤ ਕਿਰਪਾ ਜੀ।
ਵਧੀਆ ਕੰਮ ਚੱਲਿਆ। ਤੇ 4 ਨੰਬਰ ਦੀ ਡਿਮਾਂਡ ਬਾਈ?
ਇਹਦੀ ਵੀ 12,500 ਹੀ।
ਆਹ ਕੱਢ ਲਈ, ਇਹਨੂੰ ਨਾ ਲੰਮਾ ਤੋਰ ਕੇ ਦਿਖਾ ਦਈਏ, ਤਾਂ ਮੈਨੂੰ ਵੀ ਬਾਹਲੀ ਪਸੰਦ ਆਈ।
ਬਾਈ ਇਹਦੇ 'ਚ ਤਾਂ ਸਹੁੰ ਲੱਗੇ, ਮੈਂ ਨਹੀਂ ਕਹਿੰਦਾ ਬਰਾੜਾ, ਮੈਨੂੰ ਵੀ ਦੱਸ ਜੇ ਮੇਰੀ ਜਾਨ ਨਿਕਲ ਜਾਣੀ, ਮੈਂ ਰੇਟ ਰੂਟ ਨਹੀਂ ਫਿਰ ਵੇਖਦਾ ਇੱਥੇ।
ਅੱਛਾ।
ਐ ਸ਼ਹਿਰ ਦਾ ਤਾਂ ਮੈਂ ਵੀ ਮੈਂ ਨਹੀਂ ਬਾਈ, ਮੇਰਾ ਸਹੁੰ ਬਾਹਲੀ ਪਿਆਰੀ ਲੱਗਦੀ, ਪਤਾ ਨਹੀਂ ਕੀ ਗੱਲ ਹੈ ਜੀ।
ਦੇਖ ਲਈ ਉੱਤੋਂ ਦੀ। ਲੰਮੀ ਤੋਰਦੀ
ਹੈ ਨਹੀਂ ਬਰਾੜਾ, ਘੱਟ ਆ ਬਰੀਡ।
ਇਹ ਮਿਲਦੀ ਵੀ ਘੱਟ।
ਹਾਂ ਘੱਟ ਆ। ਸੀਮਨ ਵੀ ਬਾਈ ਲੱਗਿਆ ਇਹਦੇ।
ਅੱਛਾ।
ਹਾਂ ਸੀਮਨ ਵੀ ਲੱਗਿਆ।
ਸੀਮਨ ਵੀ ਇਹਦੇ ਲੱਗਿਆ ਵਾ।
ਜੇ ਵਾਹਿਗੁਰੂ ਨੇ ਕਿਰਪਾ ਕਰਤੀ ਨਾ, ਤਾਂ ਜਿੰਨੇ ਦੀ ਮੈਂ ਦੇਣੀ ਆ ਨੇ 50 ਦਿਨਾਂ ਨੂੰ ਦੁੱਗਣਾ ਦੀ ਹੋ ਜਾਣਾ।
ਅੱਛਾ, ਕੱਲੀ ਚ ਡਾਕਟਰ ਹੱਥ ਰੱਖ ਕੇ ਕਹਦੇ ਬਈ
ਹਾਂ ਹਾਂ ਹਾਂ।
ਠੀਕ ਆ। ਖੜਨੀ ਖੁੜਨੀ ਬਾਹਲੀ ਚੰਗੀ ਆ, ਕੁਆਲਿਟੀ ਬਾਹਲੀ ਆ। ਚੈੱਕ ਕਰੋ, ਜਿਹੜੇ ਨਾ ਬਰੀਡ ਦੇ ਕਰੈਕਟਰ ਹੁੰਦੇ ਆ, ਉਹ ਸਾਰੇ ਦੀਆਂ ਸਾਰੀਆਂ ਕਰਮ ਵਾਲੀਆਂ ਪੂਰੀਆਂ ਕਰਦੇ।
ਗੁਲਾਬੀ ਥਣ ਆ ਜੀ, ਇਹ ਨਹੀਂ ਹੈਗਾ ਥਣ ਵੀ ਗੁਲਾਬੀ ਦੇਖੋ।
ਫੋੜ ਛਾਂਗ ਤਾਂ ਕਿਸੇ ਦੇ ਨਹੀਂ ਆਪਣੀ ਕਿਸੇ
ਨਾ ਜੀ ਨਾ। ਇੱਕ ਵੱਛੀ ਤੇ ਮਾੜੀ ਬਿੰਦੀ ਹੈਗੀ, ਉਹ ਜਿਹੜੀ ਇਦੋਂ ਪਹਿਲਾਂ ਦਿਖਾਈ ਆ ਬਲੈਕ ਵੱਛੀ।
ਫੋਟ ਆ ਕਿ ਬਿੰਦੀ ਆ?
ਹਾਂ ਫੋਟ ਮਗਰਲੇ ਪਾਸੇ ਬਿੰਦੂ ਜਿਹਾ, ਫੋਟ ਹੀ ਰੱਖ ਕੇ ਥਣ ਆ ਇੱਕ, ਉਹ ਦੱਸ ਕੇ ਦਊਂਗਾ।
ਦਿਖਾ ਦਾਂਗੇ।
ਹਾਂ ਇਹਦੇ ਚਾਰ ਹੀ ਤੋਰ ਲਈ।
ਠੀਕ ਆ, ਤੋਰ ਦੀ। ਇਹਦਾ ਤਾਂ ਫਿਰ ਤੂੰ ਮੰਗੇਗਾ 40 45 ਹਜ਼ਾਰ।
ਨਹੀਂ ਨਹੀਂ, 40 45 ਮੈਂ ਨਹੀਂ, 40 45 ਨਹੀਂ ਮੰਗਦੇ ਬਰਾੜਾ।
ਹੈਂ? ਕਿੰਨਾ ਮੰਗਣਾ?
ਮੁੱਲ ਵੀਰੇ ਇਹਦਾ ਫੋਨ ਤੇ ਹੀ ਕਰਾਂਗੇ।
ਕੱਲੀ ਦਾ?
ਜੇ ਉਵੇਂ ਉਵੇਂ ਆ ਤਾਂ ਉਵੇਂ ਉਵੇਂ ਜੇ
ਆਫਰ ਚ ਕਰਦੇ ਇਹਦਾ ਮੁੱਲ।
ਆਫਰ ਚ ਤਾਂ 10,000 ਦੀ ਰਹਿ ਜਾਣੀ ਇਹ।
ਆਫਰ ਚ 10,000 ਤੇ ਜੇ ਕੱਲੀ ਲੈਣੀ ਫਿਰ ਫੋਨ ਤੇ।
ਹਜ਼ਾਰ ਦੀ ਰਹਿ ਜਾਣੀ ਆ। ਕੱਲੀ ਦਾ ਵੀਰੇ ਫਿਰ
ਆਫਰ ਕਿਵੇਂ ਆ? ਪਹਿਲਾਂ ਆਫਰ ਸਮਝਾ ਦੇ, ਅਗਲਾ ਕਹੇ ਯਾਰ 10,000 ਹੀ ਮੰਗਦੇ ਤੁਸੀਂ ਵੱਛੀ ਦਾ।
10 ਮੰਗਦਾ ਨਹੀਂ ਕੱਲੀ ਦਾ ਮੈਂ।
ਦਿਖਾ ਪਹਿਲਾਂ ਬੰਨ ਲਾ, ਕੋਈ ਨਹੀਂ ਆਪਾਂ ਬਾਅਦ ਚ ਦੱਸਦੇ ਆ ਆਫਰ ਸਾਰੀ। ਆਹ ਕਾਲੀ ਵੱਛੀ ਦੇ ਆ ਵੀਰੇ ਬਿੰਦੂ ਜਾ, ਜੇ ਕੋਸ਼ਿਸ਼ ਕਰ ਲਾਂਗੇ ਆਪਾਂ।
ਮਗਰਲੇ ਪਾਸੇ ਆ ਰਬੜ ਜੀ ਚੜ ਜਾਣੀ। ਹਾਂ ਵੀਰੇ ਬੇਫਿਕਰ।
ਗਿਆ ਜੀ।
ਠੀਕ ਹੈ ਜੀ।
ਠੀਕ ਆ।
ਵੀਰੇ ਜੇ ਕੋਈ ਇਕੱਠੀਆਂ ਆ ਵੱਛੀਆਂ ਲੈਂਦਾ ਐਰਸ਼ਾਇਰ ਤੋਂ ਲਾ ਕੇ ਚਾਰ ਇਹ ਪੰਜ ਵੱਛੀਆਂ ਹੋਣਗੀਆਂ।
1 ਨੰਬਰ, 2 ਨੰਬਰ, 3, 4 ਤੇ ਪੰਜਵੀਂ ਹੋ ਗਈ ਵੀਰੇ ਆਇਰਸ਼ਾਇਰ।
ਹਾਂਜੀ ਪੰਜ ਜੀ।
ਇਹ
ਜੇ ਪੰਜੇ ਲੈਂਦਾ 10,000, 10,000, 10,000, 10,000 ਤੇ 10,000।
ਅੱਛਾ, ਪੰਜੇ 50 ਦੀਆਂ।
ਤਾਂ ਜੇ ਤਾਂ ਕਰਾਉਣਾ 52,000 ਫਿਰ ਦੋ ਛੋੜ ਹੋ ਜਾਊਗੀ। ਨਹੀਂ ਜੀ 50,000 ਚ 100 ਰੁਪਈਆ ਛੱਡੂੰਗਾ, ਪੰਜੇ ਵੱਛੀਆਂ 50,000 ਦੇ ਦੂੰ ਸਣੇ ਐਰਸ਼ਾਇਰ।
ਸਣੇ
ਐਰਸ਼ਾਇਰ। ਤੇ ਜੇ ਐਰਸ਼ਾਇਰ ਕੱਲੀ ਲੈਣੀ ਆ ਵੀਰੇ ਥੋੜੀ ਜਿਹੀ ਉਹਦੀ ਕੀਮਤ ਵੱਧ ਆ, ਉਹਦੀ ਕੀਮਤ ਭਰਨੀ ਪੈਣੀ ਆ ਆਪਾਂ ਨੂੰ, ਫਿਰ ਉਹ ਮੇਰੇ ਨਾਲ ਅਗਲਾ ਫੋਨ ਤੇ ਕੰਟੈਕਟ ਕਰ ਸਕਦਾ।
ਉਹ ਤਾਂ ਫਿਰ ਕੀਮਤ ਕੱਲੀ ਤਾਂ ਬਈ ਵਧੂ।
ਕੱਲੀ ਦੀ ਕੀਮਤ ਵਧੂਗੀ। ਤੇ ਮੰਨ ਲਓ ਵੀ ਜੇ ਇਕੱਠੀਆਂ ਪੰਜ ਲੈਂਦਾ ਫਿਰ ਇਹ 50 ਦੀਆਂ ਦਊਂਗਾ ਪੂਰੀਆਂ, 100 ਰੁਪਈਆ ਛੋੜ ਆ ਜੀ।
ਦੁਬਾਰਾ ਦੱਸ ਦਿੰਨੇ ਆ ਬਾਈ, 1 ਨੰਬਰ ਜਿਹਦਾ 12.5 ਮੰਗਿਆ ਸੀ, 2 ਨੰਬਰ ਦਾ ਵੀ 12.5, 3 ਦਾ ਵੀ 12.5 ਤੇ 4 ਦਾ ਵੀ 12.5। ਤੇ ਪੰਜਵੀਂ ਆ ਗਈ ਆਇਰਸ਼ਾਇਰ। ਆਇਰਸ਼ਾਇਰ ਦਾ ਜੇ ਕੱਲੀ ਲੈਨੇ ਆ ਤਾਂ ਕੀਮਤ ਵੀਰੇ ਇਹਦੀ ਹੋਊਗੀ ਜ਼ਿਆਦਾ।
ਉਵੇਂ ਵੀਰੇ ਬਣਦਾ 60 62,000 ਰੁਪਇਆ, 65,000 ਰੁਪਇਆ, ਮੈਂ 50 ਦੀਆਂ 100 ਰੁਪਏ ਛੋੜ ਤੇ ਦੇਣੀਆਂ ਪੰਜੇ ਵੱਛੀਆਂ।
ਠੀਕ ਆ।
ਠੀਕ ਆ ਜੀ।
ਠੀਕ ਆ।
ਤੇ ਜੇ ਕੋਈ ਮਹਿੰਗੀਆਂ ਕਹਵੇ ਨਾਲ ਮੈਨੂੰ ਫੋਨ ਵੀ ਲਾ ਦੇਵੇ ਯਾਰ ਤੂੰ ਵੱਛੀਆਂ ਮਹਿੰਗੀਆਂ ਵੇਚੀਆਂ ਸੰਦੀਪ ਉਹ ਵੀ ਦੱਸੇ ਜ਼ਰੂਰ ਮੈਨੂੰ।
ਉਹ ਵੀ ਦੱਸ ਦੇਵੇ, ਭਲਾ ਨਹੀਂ ਲੈਣੀ ਆਈ ਦੱਸ ਦੇਵੇ ਬਈ ਮਹਿੰਗੀ ਆ। ਹੈ ਹੋਰ ਤੋਹਫਾ ਆ ਗਿਆ।
ਠੀਕ ਆ। ਲਓ ਜੀ ਤੋਹਫਾ, ਤੋਹਫਾ ਜੀ ਨਾਲ ਹੀ ਸਬਸਿਡੀ ਵਾਲਾ ਕੰਮ ਆ।
ਇਹ ਸਬਸਿਡੀ ਆ ਠੀਕ ਆ।
ਹਾਂ ਜੀ, ਇਹ ਨਾਲ ਹੀ ਆ ਜੀ। ਦੋ ਦੰਦ ਬੱਚਾ ਜੀ ਇਹ।
ਅੱਛਾ, ਬਾਹਰ ਲੈ ਚੱਲੀਏ।
ਬਾਹਰ ਲੈ ਚੱਲਦੇ ਜੀ।
ਦੋ ਦੰਦ ਬੱਚਾ ਤੇ ਮੇਰੇ ਹਿਸਾਬ ਨਾਲ ਕੱਦ ਸਾਰਿਆਂ ਨਾਲੋਂ ਵੱਡਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਇਹ ਚੈੱਕ ਪਾਸ ਆ ਜੀ 2.5 ਮਹੀਨਿਆਂ ਦਾ।
ਡਾਕਟਰ ਅਗਲਾ ਆਪਦਾ ਨਾਲ ਲੈ ਕੇ
ਵੀਰੇ ਸਾਡਾ ਚੈੱਕ ਕਰਾ ਕੇ ਠੰਡਾ ਟੀਕਾ ਲਵਾਇਆ ਹੋਇਆ, ਆਪਦੀ ਅਗਲਾ ਚੈੱਕ ਕਰਾ ਕੇ। ਲੰਮੀ ਵੇਖ ਬਰਾੜਾ ਕਿੰਨੀ ਵੱਛੀ, ਸਟੇਟ ਵੇਖ ਵੱਛੀ ਕਿੰਨੀ, ਸਟੇਟ ਨਾਲ ਦੇਖ ਵੱਛੀ।
ਸਟੇਟਨੈਸ ਕਲਰ ਹੀ ਬਲੈਕ ਆ ਗਿਆ ਤੇ ਬਰੀਡ ਬਾਹਲੀ ਆ ਹਨਾ।
ਅੰਤ ਮੁੱਕੇ ਪਏ ਆ ਬਰਾੜਾ, ਝੋਲੀ ਚਾਈ ਸਾਰੇ।
ਤਾਂ ਹੈ ਨਹੀਂ ਕੋਈ?
ਨਾ ਨਾ ਵੀਰੇ, ਚਾਰ ਥਣ ਨਿਖੜਵੇਂ।
ਗਾਰੰਟੀ
ਦਿਖਾ ਦਿਓ ਜੀ, ਦਿਖਾ ਦਿਓ। ਸੀਲ ਸਾਊ ਬਹੁਤ ਐ, ਨਹੀਂ ਲੱਤ ਮਾਰੂਗੀ।
ਅੱਛਾ,
ਲੱਤ ਮਾਰੂ ਸਣੇ ਕੈਮਰੇ ਦੇ ਪੈਸੇ ਸਾਤੋਂ ਲੈ ਲਈ ਭਰਾਵਾ।
ਅੱਛਾ, ਵੱਡਾ ਆਫਰ ਹੀ ਕਰ ਜੇ ਕੈਮਰਾ ਟੁੱਟ ਗਿਆ ਪੈਸੇ।
ਆਫਰ ਹੀ ਆ ਤਾਂ। ਬਾਈ ਜਵਾਕ ਤੇ ਵਿਸ਼ਵਾਸ ਨਹੀਂ ਐਡਾ ਕਰਦਾ ਮੈਂ, ਵੱਛੀ ਤੇ ਕਰੀ ਫਿਰਦਾ।
ਠੀਕ ਆ।
ਇਹ ਵੀ ਕੋਈ ਚੀਜ਼ ਹੁੰਦੀ ਆ, ਕਿਤੇ ਐਂ ਤਾਂ ਨਹੀਂ ਕੀਤਾ ਜਾਂਦਾ, ਲੈ ਐਂ ਥੋੜੀ ਲੱਤਾਂ ਮਾਰੀ ਜਾਊਗੀ।
ਠੀਕ ਆ।
ਲਓ ਜੀ ਫੇਸ ਦਿਖਾਇਓ।
ਕੰਨ ਵੀ ਸਾਰਾ ਚਾਰ ਉਂਗਲਾਂ।
ਹਾਂ, ਬੋਦੀ ਬਾਦੀ ਬਹੁਤ ਵਧੀਆ ਵੱਛੀ ਨੇ।
2.5 ਮਹੀਨਿਆਂ ਦੀ
ਚੈੱਕ ਪਾਸ ਆ ਜੀ, ਸਾਡੀ ਕਰਾਈ ਠੰਡਾ ਟੀਕਾ ਲਵਾਇਆ, ਕੋਈ ਭੈਣ ਭਰਾ ਆਪਦੀ ਕਰਾ ਕੇ ਲੈ ਜੇ, ਚਾਹੇ ਗੱਡੀ 'ਚ ਉੱਤਰਦੀ ਕਰਾ ਲਵੇ। ਠੀਕ ਹੈ ਜੀ। ਹਾਂ, ਗੱਡੀ 'ਚ ਉੱਤਰਦੀ ਵੱਛੀ ਕਰਾ ਲਵੇ ਜੀ।
ਜਾਇਜ਼ ਡਿਮਾਂਡ।
ਜਾਇਜ਼ ਡਿਮਾਂਡ ਜੀ, ਮੁੱਲ ਦਾ ਕਰ ਲਈਏ 35 40 ਤਾਂ ਵੀ ਜਾਇਜ਼ ਲੱਗਦਾ।
30,000 ਨੂੰ ਦੇ ਦਾਂਗੇ, ਮਾਣ ਤਾਨ ਕਰ ਦਿਆਂਗੇ ਵੱਛੀ।
ਹੋ ਜੂ ਮਾਣ ਤਾਨ।
ਬਰਾੜਾ ਵੱਛੀ ਵੱਡੀ ਵੱਡੀ ਬਹੁਤ।
ਕੱਦ
ਹੱਥੋਂ ਸੱਟੀ 85,000 ਦੀ ਵੱਛੀ ਆ ਬਰਾੜ। ਦਿਨ ਤਾਂ ਲੰਘ ਹੀ ਜਾਣੇ, ਜੋ ਸਿਆਲ ਜਾਂ ਲੰਘ ਗਿਆ, ਮਿੰਟ 'ਚ ਦਿਨ ਲੰਘ ਜਾਣੇ।
ਦਿਨ ਤਾਂ ਜਦੋਂ ਘਟਣ ਲੱਗ ਗਏ ਫਿਰ ਤਾਂ ਘਟ ਹੀ ਜਾਣੇ।
ਬਸ ਹੁਣ ਅੱਜ ਤੋਂ ਸਟਾਰਟਿੰਗ ਸ਼ੁਰੂ ਹੋਇਆ ਦੀ, 2.5 ਮਹੀਨੇ ਦੀ ਹੋ ਗਈ।
2.5 ਮਹੀਨੇ ਕੱਢਤੇ ਆ ਤੇ ਮਗਰ ਟਾਈਮ ਵੀ ਫਿਰ ਕਿਹੜਾ ਰਹਿ ਗਿਆ।
ਖਾਲੀ ਵੱਛੀਆਂ ਦਾ ਭਾਅ ਹੀ ਆ ਵੀਰੇ, ਆਪਾਂ ਖਾਲੀਆਂ ਦਾ ਦਿੰਨੇ ਆ।
ਲੈ ਚੱਲੀ ਵੀਰੇ, 30,000 ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਭਾਅ ਤਾਂ ਤੁਹਾਨੂੰ ਵੀ ਪਤਾ ਜਾਇਜ਼ ਹੀ ਹੁੰਦੇ ਆ, ਰੰਗ ਪ੍ਰਿੰਟ ਵਾਲੀ ਕਰਮ ਵਾਲੀ।
ਬਰਾੜ ਸਾਹਿਬ, ਆਪਾਂ ਨਾ ਮਾਲ ਵੇਚਣ ਵਾਲੇ ਵੀਰੇ ਭਾਅ ਪਾਉਣੇ ਹੁੰਦੇ ਆ, ਐ ਨਹੀਂ। ਇੱਕ ਹੋਰ ਵੀ ਚੀਜ਼ ਆ, ਆਪਾਂ ਇਹ ਕਹਿੰਦੇ ਮੰਗ ਕੇ ਵੇਖ ਲਓ ਕੋਈ ਕਿੰਨੇ ਦਿੰਦਾ, ਇਹ ਨਹੀਂ ਕੰਮ, ਆਪਾਂ ਨੂੰ ਪਤਾ ਚੀਜ਼ ਕਿੰਨੇ ਦੀ ਆ। ਆਪਾਂ ਨੂੰ ਪਤਾ ਇਹ ਚੀਜ਼ ਇੰਨੇ ਦੀ ਆ। ਆਪਾਂ ਬਰਾੜ ਸਾਹਿਬ ਪਿੱਛੋਂ ਤੱਕ ਲਾ ਕੇ ਰੁਪਈਏ ਲਾ ਕੇ ਲੈਨੇ ਮਾਲ, ਕਿਹੜਾ ਊਂ ਆਉਂਦਾ ਇਹ।
ਇਹ ਤਾਂ ਗੱਲ ਹੈ।
ਸਾਨੂੰ ਪਤਾ ਹੁੰਦਾ, ਆਪਾਂ ਵੀ ਵੀਰੇ ਚਲੋ ਜ਼ਿਮੀਂਦਾਰਾ ਕਰਦੇ ਆ, ਜ਼ਿਮੀਂਦਾਰਾਂ ਦੇ ਤੀਜੀ ਚੌਥੀਆਂ ਪੀੜ੍ਹੀਆਂ ਆਪਣੀਆਂ ਉਮਰਾਂ ਲੰਘ ਗਈਆਂ, ਪਿਓ ਦਾਦੇ ਨਹੀਂ ਨਾ ਕੰਮਾਂ 'ਚ। ਆਪਾਂ ਨੂੰ ਵੀ ਪਤਾ ਇਹਨਾਂ ਨੇ ਚੀਜ਼ਾਂ ਨੇ ਕੀ ਬਣਨਾ। ਠੀਕ ਆ, ਉਹ ਏਡੀ ਏਡੀਆਂ ਵੱਛੀਆਂ ਜਿੱਦੇ ਤਿਆਰ ਹੁੰਦੀਆਂ, ਕੋਈ ਬਈ 50 ਦੀ ਤਾਂ ਦਿੰਦਾ ਨਹੀਂ।
ਨਹੀਂ ਦਿੰਦਾ।
ਹਾਂ, ਇਹਨਾਂ ਦਾ ਕੀਮਤ ਭਰਨੀ ਪੈਂਦੀ। ਹਾਂਜੀ, ਇਹ ਆਫਰ ਆ ਜੀ ਬੱਚੇ ਆਪਣੇ ਕੋਲੇ।
ਇਹ ਬਈ ਜਿਨ੍ਹਾਂ ਦਾ ਬਜਟ ਕਈਆਂ ਵੀਰਾਂ ਦਾ ਥੋੜਾ ਕਿਉਂਕਿ ਹਰੇਕ ਪ੍ਰਕਾਰ ਦਾ
ਥੋੜਾ ਹੁੰਦਾ, ਹਾਂਜੀ, ਹਾਂਜੀ। ਬਾਈ ਜੀ, ਇਹਦੇ ਵਿੱਚ ਦੋ ਜਰਸੀਆਂ ਆਪਣੇ ਕੋਲੇ, ਇੱਕ HF ਆ, ਇੱਕ ਇਹ ਚ ਕੱਟੀ ਆ।
ਕੱਟੀ ਆ।
ਠੀਕ ਆ ਜੀ।
ਹੁਣ ਆਹ ਨਹੀਂ ਕਹਿਤਾ ਆਪਾਂ ਬਈ ਇਹਦਾ ਮਾਂ ਦਾ ਦੁੱਧ
ਨਹੀਂ, ਇਹਦਾ ਰਿਕਾਰਡ ਕੋਈ ਨਹੀਂ, ਕਰਮਾਂ ਵਾਲੀ ਦਾ ਰਿਕਾਰਡ ਇਹਦਾ ਖੁਰਲੀ ਜੀ ਆ, ਜਿੰਨਾ ਕੁ ਪਾ ਲਾਂਗੇ ਓਨਾ ਕੁ ਬਣਾ ਕੇ ਚੋ ਲਾਂਗੇ।
ਅੱਛਾ, ਖੁਰਲੀ।
ਠੀਕ ਹੈ ਜੀ। ਹਾਂ, ਵਧੀਆ ਮੈਂਹ ਬਣੂਗੀ, ਇਹ ਨਹੀਂ ਗੱਲ ਗੀ। ਚਲੋ ਜਿੰਨੇ ਕੁ ਕਰੈਕਟਰ ਚਾਹੀਦੇ, ਲਿੱਸੀ ਜ਼ਰੂਰ ਆ। ਲਿੱਸਾ ਹੋਇਆ ਤਾਂ ਭਲਵਾਨ ਵੀ ਬੁਰਾ ਲੱਗਣ ਲੱਗ ਜਾਂਦਾ। ਹਾਂਜੀ। ਤੇ ਠੀਕ ਹੈ ਜੀ, ਇਹਦੇ ਚਾਰ ਹੀ ਥਣ ਆ। ਇਹ ਆਪਾਂ ਕੱਟੀ 12,500 ਦੀ ਬਰਾੜ ਸਾਹਿਬ ਦੇ ਦਿਆਂਗੇ।
ਇਹ?
ਹਾਂਜੀ, ਨਿੱਕੇ ਜਿਹੇ ਭਾਅ ਨਾਲ।
ਠੀਕ ਆ।
ਠੀਕ ਹੈ ਜੀ।
ਤੇ ਇੱਧਰ?
ਇਹ ਤਾਂ ਇਉਂ ਆ ਵੀ ਇਹਦੀ ਜਾਨ ਬਚਾਉਣੀ ਆ ਵਿਚਾਰੀ ਦੀ, ਹਨਾ?
ਚਲੋ ਸਾਂਭ ਲੂਗਾ।
ਹਾਂ, ਉਵੇਂ ਨਹੀਂ ਆਪਾਂ ਦਿੰਦੇ। ਉਹ ਵੀ ਮੁੰਡਾ ਸੀਗਾ ਸੱਜਣ ਮਿੱਤਰ ਨੂੰ ਮੈਂ ਕਿਹਾ ਯਾਰ ਲੈ ਤੇਰੀ ਕੱਟੀ ਵੇਚ ਦੇਣੇ, ਉਵੇਂ ਨਾ ਦੇਈਂ ਕਿਸੇ ਨੂੰ।
ਵੱਢਣ ਵਾਲਾ।
ਹਾਂ, ਨਾ, ਉਹ ਕੰਮ ਨਹੀਂ ਆਪਾਂ ਨੂੰ ਠੀਕ ਲੱਗਦਾ। ਤੇ ਇੱਕ ਆ ਜੀ HF ਦੇਖਿਓ। ਆ ਬੱਚਾ ਬਰੀਡਰ।
ਕਿੰਨੀ ਉਮਰ ਹੋਊ ਸਾਰਿਆਂ ਦੇ?
ਇਹ ਜੀ ਹੋਊਗਾ ਬੱਚਾ 7 ਕੁ ਮਹੀਨਿਆਂ ਦਾ।
ਖੀਰੇ ਬੱਚੇ।
ਉਹ ਪਰਲਾ 8 ਦਾ ਹੋਊਗਾ, ਇਹ ਮੰਨ ਲਓ ਵੀ ਕੋਈ ਹੋਊਗਾ ਸਾਲ ਦਾ, ਥੋੜੇ ਜਿਹੇ ਵੱਡੇ ਨਿੱਕੇ ਹੋਣਗੇ, ਆਪਾਂ ਲਿਆਂਦੇ ਅੱਗੋਂ ਕਿਸੇ ਦੇ, ਹਾਂ, ਖੀਰੇ।
ਖੀਰੇ ਹੀ ਆ ਠੀਕ ਆ।
ਤੇ ਮੰਨ ਲਓ ਨਾ ਨਾ ਜੀ, ਚਾਰ ਚਾਰ ਥਣ ਆ, ਜਰਸੀ ਚੌੜੀ ਚੂੜੀ ਬਹੁਤ ਆ, ਵੇਖੋ ਲੈ।
ਹੋਰ ਸ਼ਾਂਗ ਦੀ ਸਾਰਿਆਂ ਦੀ? ਇਹਦੇ ਛੋਟੀ ਛੋਟੀ ਸਿੰਗੀ ਜੀ ਆ ਦੁਕਾਨ।
ਬਹੁਤ ਵਧੀਆ, ਹਾਂ।
ਪਰ ਜਰਸੀ ਹੈ ਚੰਗੀ ਆ, ਹਨਾ?
ਚੰਗੀ ਬਹੁਤ ਆ, ਚੌੜੀ ਚੂੜੀ ਰਾਜੀ ਬਹੁਤ।
ਕਿਵੇਂ ਕਰਨਾ ਫਿਰ ਇਹਦਾ ਤਾਂ ਦੱਸਤਾ ਆਪਾਂ।
ਇੱਕ ਮਿੰਟ ਬਰਾੜ ਸਾਹਿਬ ਦੇਖਿਓ, ਆਪਾਂ ਇਹਨਾਂ ਚੋਂ ਕੁਛ ਨਹੀਂ ਲੈਣਾ ਵਿਚਾਰੀਆਂ, ਜਿਵੇਂ ਆਈਆਂ ਉਹਨਾਂ ਦੀ ਉਵੇਂ ਦੇ ਦੇਣੀਆਂ ਆਪਾਂ। ਇਹਨਾਂ ਚੋਂ ਜੇ ਕੋਈ ਲਿਆਂਦਾ ਕੱਲੀ ਵੀਰੇ 4500 ਦੀ ਜਿਹੜੀ ਮਰਜ਼ੀ ਲੈ ਜੇ।
ਜਿਹੜੀ ਮਰਜ਼ੀ ਹੱਥ
4500 ਦੀ ਲੈ ਜੇ। ਤੇ ਜੇ ਲੈ ਕੇ ਜਾਂਦਾ ਕੱਟੀ 12,500 ਦੀ। ਜੇ ਕੋਈ ਮੇਰਾ ਭੈਣ ਭਰਾ ਨਾ ਚਾਰੇ ਨਗ ਹੀ ਲੈਂਦਾ ਬਾਈ, ਮਾੜੇ ਸਮਝ ਕੇ ਨਾ ਲਵੇ, ਵੱਛੀ ਦੀ ਬਰੀਡ ਵੇਖੀ ਕਿੰਨੇ ਅਗਲਾ ਕਹਵੇ।
ਸਾਂਭਣ ਵਾਲੇ ਆ।
ਅਗਲਾ ਕਹਵੇ ਵੀ ਐ ਸਸਤੀ ਦੇਈ ਜਾਂਦਾ ਤੇ ਪਤਾ ਨਹੀਂ ਮਾਰੇ, ਬਰੀਡ ਦੇਖ ਲੈ, 10,000 ਦਾ ਕੱਲਾ ਬੱਚਾ ਦਿੰਦੇ ਇਹੋ ਜਿਹਾ। ਇਹਦੀ ਬਰੀਡ ਦੇਖੀ ਤੇ ਬੋਦੀ ਵਾਲੀ ਜਰਸੀ ਆ। ਲੈ ਬਰਾੜਾ ਦੇਖੀ ਲੈ, ਤੇ ਲਿੱਸੀਆਂ ਜ਼ਰੂਰ ਆ ਨਾ, ਉਹ ਤੈਨੂੰ ਪਾਉਣੀਆਂ ਪੈਣੀਆਂ ਜਾ ਕੇ। ਉਹ ਬੱਚੇ ਦੇ ਸਿੰਗ ਦਿਖਾਉਣ ਵਾਲੇ ਆ ਇੱਕ ਦੇ।
ਹਾਂ।
ਤੇ ਇਹ ਬਰਾੜਾ ਦੇਖ ਲੈ ਵੀ ਆਪਾਂ ਜੇ ਸਾਰੀਆਂ ਕੋਈ ਲਿਆਂਦਾ, 100 ਕਿਲੋਮੀਟਰ ਕਿਰਾਇਆ ਫ੍ਰੀ, 25,000 ਚ ਚਾਰੇ ਹੀ ਦੇ ਦਾਂਗੇ ਵੀਰੇ।
25,000।
ਕੋਈ ਬੰਦਾ ਰਾਇ ਲੈ ਕੇ ਵੀ ਕਿਸੇ ਨੂੰ ਪੁੱਛ ਲਵੇ ਵੀ ਮੈਂ ਤਿੰਨ ਵੱਛੀਆਂ ਲੈਣ ਲੱਗਾ, ਇੱਕ ਕੱਟੀ ਆ ਨਾਲ ਏਡੀਆਂ ਏਡੀਆਂ, ਇੰਨੇ ਇੰਨੇ ਚਿਰ ਦੀਆਂ, ਵੀ ਮੈਨੂੰ 25,000 ਚ ਕਿਰਾਇਆ ਫ੍ਰੀ ਆ ਤੇ ਮੈਂ ਲੈ ਲਾਂ, ਕੋਈ ਘਾਟੇ ਚ ਤਾਂ ਨਹੀਂ। ਹਾਂ, ਵੀ ਕੋਈ ਘਾਟੇ ਚ ਤਾਂ ਨਹੀਂ ਕੋਈ, ਉਹਨੂੰ ਆਈਂ ਨਾ ਗੱਲ ਕੋਈ ਵੀ ਤੂੰ ਯਾਰ ਫਸ ਗਿਆ, ਕੀ ਲੈ ਲਿਆ। ਘਾਟੇ ਵਾਲਾ ਕੰਮ ਨਹੀਂ ਹੈਗਾ ਵੀਰੇ, ਕੀ ਆਉਣਾ ਇਹਨਾਂ ਦੇ ਵਿੱਚੋਂ, ਇਹ 5-5 ਹਜ਼ਾਰ ਚ ਰਹਿ ਜਾਣਗੀਆਂ। ਕਿਰਾਇਆ ਵੀ ਦੇਣਾ ਸੀ, 5-5 ਚ ਰਹਿ ਜਾਣਗੀਆਂ ਤੇ 5000 ਰੁਪਏ ਦੇ ਵਿੱਚ ਕੌਣ ਕੱਟੀ ਦਿੰਦਾ ਅੱਜ ਕੱਲ੍ਹ ਦੇ?
ਕੱਟੀ ਇਹ ਤਾਂ ਗੱਲ ਹੈਗੀ।
ਕੋਈ ਨਹੀਂ ਦਿੰਦਾ। ਆਪਾਂ ਇਹੀ ਕਹਿੰਦੇ ਹੁੰਦੇ ਬਰਾੜ, ਚਲੋ ਭੈਣ ਭਰਾ ਜੀ, ਹੁਣ ਇਹ ਅੱਜ ਦਾ ਕੁਝ ਨਹੀਂਗਾ, 20 25 ਹਜ਼ਾਰ।
ਸਾਰੀਆਂ ਹੀ ਲੈ ਜੇ ਬਈ, ਇੱਕ ਵੱਢ ਕੋਤਾ ਹੀ ਕਰ ਲਵੇ।
ਕੋਤਾ ਕਰ ਲਵੇ। ਨਹੀਂ, ਕੋਤਾ ਵੀ ਕਰ ਲਵੇ ਜਾਂ ਭਾ ਖਿੱਚਵੇਂ ਹੀ।
ਕੋਤੇ
ਕਿਰਾਇਆ ਕਰੂਆ ਛੱਡ ਦਿਆਂਗੇ, ਹੋਰ ਨਹੀਂ ਕੋਈ ਇਹਨਾਂ ਦੇ ਵਿੱਚ ਵੱਡਾ। ਮੈਂ ਰੱਖਦਾ ਹੀ ਨਹੀਂ ਭਾ ਉਹ ਜੇ। ਐਵੇਂ ਮੰਗਣਾ ਇੱਥੇ 20,000 ਦੇਣੀ, 10,000 ਦੀ, ਉਹ ਕੰਮ ਨਹੀਂ ਬਰਾੜ ਸਾਹਿਬ।
ਅੱਛਾ, ਜਾਨੀ ਕਿਰਾਇਆ ਆਪਾਂ 50 50 ਦਾ ਹੋ ਜੂ ਇਕੱਠੀ।
ਯਾਰ ਜਿੰਨੇ ਬੰਦੇ ਵੇਖਦੇ ਆ ਆਪਣੇ ਵੀਰ ਭਰਾ ਨੇ, ਭੈਣ ਭਰਾ ਸਾਰੇ ਆ ਨਾ, ਜੋ ਪਸ਼ੂਆਂ ਨਾਲ ਜੁੜੇ ਆ, ਕਿਸਾਨੀ ਨਾਲ, ਖੇਤੀ ਨਾਲ ਜੁੜੇ ਆ, ਉਹ ਇਹ ਚੀਜ਼ ਦੇਖ ਕੇ ਆਪ ਕਹਿ ਦੇਣ ਵੀ ਯਾਰ ਆਹ ਤਾਂ ਯਾਰ ਤੂੰ ਤਾਂ ਇਹ ਠੱਗ ਠੱਗਾ ਬਣਾਇਆ, ਪੈਸੇ ਲੁੱਟੀ ਜਾਂਦੇ। ਇਹ ਨਹੀਂ ਕੰਮ ਬਰਾੜ, ਇਹਨਾਂ ਚੋਂ ਲੈਣਾ ਜ਼ਰੂਰ 5-5 700 100 ਲੈ ਕੇ ਇਹਨਾਂ ਦੇ ਵਿੱਚੋਂ ਸਾਰੇ ਮਾਲ ਦੇ ਵਿੱਚੋਂ ਰੁਪਈਆ 5000 ਬਚ ਜੇ, ਬੱਲੇ ਬੱਲੇ ਆ।
ਇੱਕ ਤਾਂ ਹੋਰ ਗੱਲ ਕਰਨੀ ਸੀਗੀ ਆਪਾਂ ਬਈ, ਤੈਨੂੰ ਪੁਰਾਣੀਆਂ ਵੀਡੀਓ ਤੋਂ ਵੀ ਬਹੁਤ ਫੋਨ ਆਉਂਦੇ ਆ।
ਪੁਰਾਣੀ ਵੀਡੀਓ ਤੋਂ ਵੀਰੇ ਫੋਨ ਆਉਂਦੀ ਆ, ਆਪਣੀ ਰੀਲ ਹੀ ਲੱਖ ਤੋਂ ਉੱਤੇ ਚੱਲੀ ਆ ਜਿਹੜੀ ਪਿਛਲੀ ਆ। ਯਕੀਨ ਕਰੀ ਤੇ ਮੇਰਾ ਭਰਾ, ਇੱਕ ਮੇਰੇ ਭਰਾਵਾਂ ਨੂੰ ਹੋਰ ਬੇਨਤੀ ਹੈ ਯਾਰ ਬਾਈ ਵੀ ਰਾਤ ਨੂੰ 11 12 ਵਜੇ ਨਾ ਫੋਨ ਲਾਇਆ ਕਰ ਯਾਰ।
ਮਿਹਨਤੀ।
12 ਵਜੇ ਵੀ ਲਾਈ ਜਾਂਦੇ ਯਾਰ ਹਨਾ, ਕਈ ਵਾਰ ਉਦੋਂ ਫਿਰ ਔਖਾ ਜਿਹਾ ਲੱਗਦਾ ਵਾ। ਚਲੋ ਦਿਨੇ ਲਾਉਣ ਭਾਵੇਂ ਡੇਲੀ ਫੋਨ ਲਾਉਣ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਭੈਣਾਂ ਭਰਾਵਾਂ ਨਾਲ ਆਪਣਾ ਹਨਾ ਦੁਕਾਨਦਾਰੀ ਆਪਣੀ, ਉਹਨਾਂ 12 11 ਵਜੇ ਔਖਾ ਲੱਗਦਾ ਸੁੱਤੇ ਪਏ ਨੂੰ ਚੱਕਣਾ।
ਠੀਕ ਹੈ।
ਹਾਂਜੀ ਹਾਂਜੀ।
ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਧੰਨਵਾਦ।